ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਹੁਤ ਸੋਹਣੀ ਜਿਹੜੀ ਉਹ ਵੀਡੀਓ ਲੈ ਕੇ ਆਏ ਆਂ। ਵਿਦੇਸ਼ ਦੀ ਧਰਤੀ ਦੇ ਉੱਤੋਂ ਠੋਕਰ ਮਾਰ ਕੇ ਆਈ ਭੈਣ ਨੇ ਫੈਸਲਾ ਲਿਆ ਆਪਣੇ ਹੀ ਪਿੰਡ ਦੇ ਵਿੱਚ ਅਤੇ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਕੰਮ ਕਰਨ ਦਾ। ਹਾਂਜੀ, ਨਣਦ ਭਰਜਾਈ ਨੇ ਬਹੁਤ ਸੋਹਣਾ ਜਿਹੜਾ ਉਹ ਕਲਚਰ ਪੁਰਾਣਾ ਜਿਉਂਦਾ ਰੱਖਣ ਵਾਸਤੇ ਕੰਮ ਸ਼ੁਰੂ ਕੀਤਾ ਹੈ। ਜਿਵੇਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਗੋ ਦਾ ਸਮਾਨ ਹੈ ਜਿਹੜਾ ਉਹ ਹਰ ਚੀਜ਼ ਵਿਆਹਾਂ ਦੇ ਵਿੱਚ ਚੱਲਣ ਵਾਲੀ ਮਿਲਦੀ ਹੈ। ਜਿਵੇਂ ਘੱਗਰੇ ਹੋ ਗਏ, ਜਾਗੋ ਦਾ ਸਮਾਨ ਹੋ ਗਿਆ, ਨਾਨਕੇ ਦਾਦਕਿਆਂ ਦੇ ਆਉਣ ਤੇ ਸਵਾਗਤ ਲਈ ਮੂਹਰੇ ਸਮਾਨ ਹੈ ਜਿਹੜਾ ਉਹ ਲੱਗਦਾ ਹੈ, ਉਹ ਵੀ ਰੱਖਿਆ ਹੈ। ਪੱਖੀਆਂ, ਫੁਲਕਾਰੀਆਂ, ਚਰਖੇ, ਊਰੇ, ਊਰੀਆਂ, ਟੇਰਨ, ਮਧਾਣੀਆਂ, ਸੱਗੀ ਫੁੱਲ ਆਦਿ ਵਗੈਰਾ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਉਹ ਬਣਾਈਆਂ। ਪੱਖੀਆਂ, ਘੱਗਰੇ ਭੈਣਾਂ ਬਣਾ ਕੇ ਦਿੰਦੀਆਂ ਨੇ, ਤਿਆਰ ਕਰਕੇ ਦਿੰਦੀਆਂ ਨੇ। ਜਿਸ ਵੀ ਵੀਰ ਨੂੰ, ਭੈਣ ਨੂੰ ਇਹ ਸਮਾਨ ਹੈ ਜਿਹੜਾ ਉਹ ਘੱਗਰੇ ਡਿਮਾਂਡ ਦੇ ਉੱਤੇ ਤਿਆਰ ਕੀਤੇ ਜਾਂਦੇ ਨੇ। ਕਿਸੇ ਨੇ ਕਿਰਾਏ ਦੇ ਉੱਤੇ ਕੁਛ ਦਿਨਾਂ ਲਈ ਲੈਣੇ ਹੋਣ ਤਾਂ ਉਹ ਵੀ ਮਿਲ ਜਾਂਦਾ ਹੈ। ਸਕਰੀਨ ਦੇ ਉੱਤੇ ਆਪਾਂ ਨੰਬਰ ਲਾਇਆ ਹੈ। ਭੈਣਾਂ ਨੇ ਇਹ ਕੰਮ ਜਿਹੜਾ ਪਿੰਡ ਢਪਾਲੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਸ਼ੁਰੂ ਕੀਤਾ ਹੈ। ਬਹੁਤ ਵੱਡੀ ਸੋਚ ਰੱਖੀ ਹੈ ਭੈਣ ਨੇ। ਭੈਣਾਂ ਕਹਿੰਦੀਆਂ ਵੀ ਅੱਜ ਦੇ ਸਮੇਂ ਵਿੱਚ ਜਿਹੜਾ ਪੁਰਾਣਾ ਕਲਚਰ ਹੈ ਉਹ ਬਿਲਕੁਲ ਆਪਣਾ ਖਤਮ ਹੁੰਦਾ ਜਾ ਰਿਹਾ ਹੈ। ਉਸ ਨੂੰ ਜਿਉਂਦਾ ਰੱਖਣ ਵਾਸਤੇ ਕਿਸ ਤਰ੍ਹਾਂ ਇਹ ਉਪਰਾਲਾ ਕੀਤਾ ਹੈ, ਇਸੇ ਲਈ ਇਹ ਇੱਕ ਫੈਸਲਾ ਭੈਣਾਂ ਨੇ ਰਲ ਕੇ ਲਿਆ। ਆਪਾਂ ਆਪਣੇ ਸੱਭਿਅਤਾ ਨੂੰ ਬਚਾਉਣ ਵਾਸਤੇ, ਜਿਵੇਂ ਕਿ ਅੱਜ ਦੇ ਬੱਚੇ ਬੱਚੀਆਂ ਨੂੰ ਨਹੀਂ ਪਤਾ ਘੱਗਰੇ ਕੀ ਹੁੰਦੇ ਨੇ, ਪੱਖੀਆਂ ਕੀ ਹੁੰਦੀਆਂ ਨੇ, ਚਰਖੇ ਕੀ ਹੁੰਦੇ ਨੇ, ਊਰੀਆਂ ਕੀ ਹੁੰਦੀਆਂ ਨੇ, ਟੇਰਨ ਕੀ ਹੁੰਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਿਰਾਏ ਤੇ ਮਿਲਦੀਆਂ ਨੇ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਆਮ ਇੱਕ ਸਜਾਵਟ ਵਾਸਤੇ ਮੂਹਰੇ ਲਾ ਲੈਂਦੇ ਹਾਂ। ਤੇ ਕਿਸੇ ਨੂੰ ਵੀ ਜ਼ਰੂਰਤ ਹੋਵੇ, ਸਕਰੀਨ ਦੇ ਉੱਤੇ ਨੰਬਰ ਦਿੱਤਾ ਹੈ, ਆਪਾਂ ਗੱਲ ਕਰ ਸਕਦੇ ਹਾਂ, ਜ਼ਿਆਦਾ ਜਾਣਕਾਰੀ ਲੈ ਸਕਦੇ ਹਾਂ। ਧੰਨਵਾਦ ਜੀ।
ਬੱਦਲ ਸੌਣ ਦਾ ਗੜਕੇ, ਮੀਂਹ ਵਰਸੇ ਬਿਜਲੀ ਕੜਕੇ, ਮੀਂਹ ਵਰਸੇ ਬਿਜਲੀ ਕੜਕੇ, ਨਾਲੇ ਮਾਰੇ ਟਿਕੇ ਕਰਕੇ, ਆਜਾ ਰਲ ਮਿਲ ਚੱਕੀਏ ਕਰਕੇ।